NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਡਿੱਠ ਕੇ ਤਾਂ ਸੇਵਾ ਕੀਤੀ। ਜਦੋਂ ਪਹਿਲੀ ਵੇਰਾ ਆਏ ਸੀ ਨਾ ਮਹਾਰਾਜ ਗੁਰੂ ਅੰਗਦ ਦੇਵ ਸਾਹਿਬ ਦੇ ਚਰਨਾਂ ਵਿੱਚ, ਤੇ ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਕੁੜਮ ਲੱਗਦੇ ਰਿਸ਼ਤੇ ਦੇ ਵਿੱਚ, ਤੇ ਬਾਬਾ ਅਮਰਦਾਸ ਜੀ ਆ, ਬਾਬਾ ਜੱਸੂ ਭੱਲਾ, ਇਹਨਾਂ ਦੇ ਨਾਲ ਬੀਬੀ ਅਮਰੋ ਦਾ ਆਨੰਦ ਕਾਰਜ ਹੋਇਆ। ਸਮਾਗਮ ਦੀ ਹਾਜ਼ਰੀ ਭਰੀ ਤੇ ਮੈਂ ਇਹ ਕੁਝ ਇੱਕ ਬਚਨ ਸੰਗਤਾਂ ਦੇ ਨਾਲ ਮੈਂ ਸਾਂਝ ਪਾਈ, ਉਹਨਾਂ ਨਾਲ ਇਹ ਬਚਨਾਂ ਦੀ ਸਾਂਝ ਕੀਤੀ। ਜੋ ਪੰਜਾਬ ਦੀ ਮੌਜੂਦਾ ਹਾਲਤ ਹੈ, ਉਹਨਾਂ ਤੋਂ ਤੁਸੀਂ ਸਾਰੇ ਜਾਣੂ ਹੋ। ਉਹ ਕਿਸੇ ਏਦਾਂ ਨਹੀਂ ਮੈਂ ਕਹਿ ਸਕਦਾ ਕਿ ਕਿਸੇ ਨੂੰ ਨਹੀਂ ਪਤਾ ਹੋਏਗਾ ਤੇ ਮੇਰੇ ਦੱਸਣ ਨਾਲ ਪਤਾ ਲੱਗਣਾ। ਪਰ ਇਹਨਾਂ ਹੜ੍ਹਾਂ ਦੇ ਵਿੱਚੋਂ ਇੱਕ ਜਿਹੜੀ ਗੱਲ ਸੰਸਾਰ ਨੇ ਵੇਖੀ ਨਾ, ਉੱਭਰ ਕੇ ਸਾਹਮਣੇ ਆਈ। ਹੜ੍ਹਾਂ ਦੀ ਤਬਾਹੀ ਤੇ ਤਬਾਹੀ ਹੁੰਦੀ ਹੈ ਕਿ ਭਾਵੇਂ ਸਮੁੰਦਰ ਦੇ ਵਿੱਚੋਂ ਸੁਨਾਮੀ ਉੱਠੇ, ਭਾਵੇਂ ਦਰਿਆ ਦੇ ਵਿੱਚੋਂ ਛਲਾਂਗਾਂ, ਦੂਜਾ ਕੰਮ ਨਹੀਂ ਕਰਦੀਆਂ, ਉਹ ਤਬਾਹੀ ਹੀ ਕਰਨਗੀਆਂ। ਭਾਵੇਂ ਉਹ 1998 ਸੀ, 92 ਸੀ, ਭਾਵੇਂ 24 ਸੀ ਤੇ ਭਾਵੇਂ ਹੁਣ 25 ਹੈ, ਪਾਣੀ ਦੀਆਂ ਛੱਲਾਂ ਨੇ ਤਬਾਹੀ ਕਰਨੀ ਹੈ। ਪਰ ਜਿਨ੍ਹਾਂ ਦੀ ਤਬਾਹੀ ਹੋ ਰਹੀ ਹੈ ਨਾ, ਸੱਚ ਕਰਕੇ ਜਾਣਿਓ, ਉਹਨਾਂ ਦੇ ਚਿਹਰੇ ਦੀ ਰੌਣਕ ਨਹੀਂ ਗੇ ਖਾਲਸਾ ਜੀ। ਮੈਂ ਸੰਗਤ ਨਾਲ ਬਚਨ ਸਾਂਝਾ ਕੀਤਾ ਕਿ ਕਿਸੇ ਨੇ ਪੰਜਾਬ ਨੂੰ ਸਵਾਲ ਕੀਤਾ, ਪੰਜਾਬ ਦੀ ਧਰਤੀ ਨੂੰ ਸਵਾਲ ਕੀਤਾ। ਉਹ ਕਹਿੰਦਾ, ਪੰਜਾਬ ਸਿਆਂ, ਮੈਨੂੰ ਇੱਕ ਗੱਲ ਦੱਸ। ਉਹ ਕਹਿੰਦਾ, ਤੇਰੇ ਇਸ ਖਿੱਤੇ ਵਿੱਚ, ਇਸ ਜ਼ਮੀਨ ਦੇ ਉੱਤੇ ਰਹਿਣ ਵਾਲੇ ਲੋਕਾਂ ਨੂੰ ਮੈਂ ਗੁਜਰਾਤੀਆਂ ਵਾਂਗੂ ਵੇਖਦਾ, ਮੈਂ ਮਰਾਠੀਆਂ ਵਾਂਗੂ ਵੇਖਦਾ, ਮੈਂ ਤਾਮਿਲ ਲੋਕਾਂ ਵਾਂਗੂ ਵੇਖਦਾ। ਜਿਵੇਂ ਜਦੋਂ ਕੁੱਲ ਦੇ ਵਿੱਚੋਂ ਦੀ ਕੀੜੇ ਜਾ ਰਹੇ ਸੀ ਤੇ ਮੈਂ ਉਸ ਮੋਤੀ ਰਾਮ ਦੇ ਮੁਖ ਤੋਂ ਹਾਏ ਨਹੀਂ ਸੁਣੀ, ਮੈਂ ਉਹਦੇ ਮੁਖ ਤੋਂ ਸੁਣਿਆ। ਕੀ ਸੁਣਿਆ? ਕਿ ਸਤਿਨਾਮ ਸ੍ਰੀ। ਓਏ ਤੂੰ ਅਜੇ ਹੜ੍ਹਾਂ ਵਿੱਚ ਲੋਕਾਂ ਨੂੰ ਵੇਖਦਾ, ਤੈਨੂੰ ਇਹ ਲੋਕ ਅਚਰਜ ਅਚਰਜ ਕਰਦੇ, ਹੈਰਾਨ ਕਰ ਰਿਹਾ ਤੂੰ। ਤੂੰ ਅਜੇ ਇਹਨਾਂ ਨੂੰ ਜਾਣਦਾ ਨਹੀਂ, ਤੂੰ ਨਹੀਂ ਜਾਣਦਾ ਇਹਨਾਂ ਲੋਕਾਂ ਨੂੰ। ਸੱਚ ਕਰਕੇ ਜਾਣੀਂ, ਨਾ ਤੇ ਤੂੰ ਇਹ ਗੁਰੂ ਦੇ ਸਿੱਖਾਂ ਨੂੰ ਕਦੇ ਜਾਣ ਸਕੇਗਾ ਤੇ ਨਾ ਹੀ ਕਦੇ ਸਮਝ ਸਕੇਗਾ। ਤੂੰ ਨਹੀਂ ਜਾਣ ਸਕੇਗਾ ਇਹਨਾਂ ਲੋਕਾਂ ਨੂੰ। ਦੂਜਿਆਂ ਲੋਕਾਂ ਕੋਲ ਗਿਆਨ ਬਹੁਤ ਹੈ, ਦੂਜਿਆਂ ਲੋਕਾਂ ਕੋਲ ਮਾਇਆ ਬਹੁਤ ਹੈ, ਪਰ ਇਹ ਗੁਰੂ ਦੇ ਸਿੱਖ ਤੇ ਇਸੇ ਗੱਲ ਵਿੱਚ ਚੜ੍ਹਦੀ ਕਲਾ ਵਿੱਚ ਹੈ ਕਿ ਅੰਮ੍ਰਿਤ ਵੇਲੇ ਆਪਣੇ ਘਰਾਂ ਵਿੱਚ ਬੈਠ ਕੇ ਪੜ੍ਹਦੇ ਆ, ਅੰਮ੍ਰਿਤ ਵੇਲਾ ਸੱਚ ਨਾਮ।
ਵਡਿਆਈ ਕਰਮੀ ਆਵੇ ਕਪੜਾ ਨਦਰੀ। ਓਏ, ਤੂੰ ਇਹਨਾਂ ਲੋਕਾਂ ਨੂੰ ਜਾਣਦਾ ਨਹੀਂ, ਤੂੰ ਨਹੀਂ ਜਾਣਦਾ। ਤੈਨੂੰ ਹੋਰ ਹੈਰਾਨ ਕਰਨ ਵਾਲੀ ਗੱਲ ਦੱਸਾਂ, ਏਦਾਂ ਕਹਿ ਲਈਏ ਤੇ ਖੂਨ ਵਗਦਾ ਹੋਵੇ ਤੇ ਵਗਦੇ ਖੂਨ ਦੇ ਵਿੱਚ ਵੀ ਇਹ ਹਕੀਕੀ ਇਸ਼ਕ ਵਾਲੇ ਬੰਦੇ ਐ, ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਭਾਵੇਂ ਸਰਕਾਰਾਂ ਸਾਰੀਆਂ ਦਾ ਜ਼ੋਰ ਲੱਗ ਕਿਉਂ ਨਾ ਜਾਏ। ਖਾਲਸਾ ਜੀ, ਚੇਤੇ ਰੱਖਿਓ, ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਤੇ ਪੰਜਾਬ ਜਿਉਂਦਾ ਤੇ ਜਾਗਦਾ ਰਹੇਗਾ। ਪੰਜਾਬ ਚੜ੍ਹਦੀ ਕਲਾ ਵਿੱਚ ਰਹੇਗਾ। ਪੰਜਾਬ ਨਹੀਂ ਮਰ ਸਕਦਾ, ਪੰਜਾਬ ਦਾ ਵਸਿੰਦਾ ਨਹੀਂ ਮਰ ਸਕਦਾ। ਪੰਜਾਬ ਏਦਾਂ ਕਰਕੇ ਕਿਉਂ ਸਾਡੇ ਕੋਲ ਇਹ ਪਾਤਸ਼ਾਹ ਦੀ ਬਾਣੀ ਹੈ, ਅਗੰਮੀ ਗ੍ਰੰਥ ਸਾਹਿਬ ਦੀ ਧਰਤੀ ਜਿੱਥੇ ਸਮਾਗਮ ਦੀ ਹਾਜ਼ਰੀ ਭਰੀ ਤੇ ਮੈਂ ਇਹ ਕੁਝ ਇੱਕ ਬਚਨ ਸੰਗਤਾਂ ਦੇ ਨਾਲ ਮੈਂ ਸਾਂਝ ਪਾਈ, ਉਹਨਾਂ ਨਾਲ ਇਹ ਬਚਨਾਂ ਦੀ ਸਾਂਝ ਕੀਤੀ। ਜੋ ਪੰਜਾਬ ਦੀ ਮੌਜੂਦਾ ਹਾਲਤ ਹੈ, ਉਹਨਾਂ ਤੋਂ ਤੁਸੀਂ ਸਾਰੇ ਜਾਣੂ ਹੋ। ਉਹ ਕਿਸੇ ਏਦਾਂ ਨਹੀਂ ਮੈਂ ਕਹਿ ਸਕਦਾ ਕਿ ਕਿਸੇ ਨੂੰ ਨਹੀਂ ਪਤਾ ਹੋਏਗਾ ਤੇ ਮੇਰੇ ਦੱਸਣ ਨਾਲ ਪਤਾ ਲੱਗਣਾ। ਪਰ ਇਹਨਾਂ ਹੜ੍ਹਾਂ ਦੇ ਵਿੱਚੋਂ ਇੱਕ ਜਿਹੜੀ ਗੱਲ ਸੰਸਾਰ ਨੇ ਵੇਖੀ ਨਾ, ਉੱਭਰ ਕੇ ਸਾਹਮਣੇ ਆਈ। ਹੜ੍ਹਾਂ ਦੀ ਤਬਾਹੀ ਤੇ ਤਬਾਹੀ ਹੁੰਦੀ ਹੈ ਕਿ ਭਾਵੇਂ ਸਮੁੰਦਰ ਦੇ ਵਿੱਚੋਂ ਸੁਨਾਮੀ ਉੱਠੇ, ਭਾਵੇਂ ਦਰਿਆ ਦੇ ਵਿੱਚੋਂ ਛਲਾਂਗਾਂ, ਦੂਜਾ ਕੰਮ ਨਹੀਂ ਕਰਦੀਆਂ, ਉਹ ਤਬਾਹੀ ਹੀ ਕਰਨਗੀਆਂ। ਭਾਵੇਂ ਉਹ 1998 ਸੀ, 92 ਸੀ, ਭਾਵੇਂ 24 ਸੀ ਤੇ ਭਾਵੇਂ ਹੁਣ 25 ਹੈ, ਪਾਣੀ ਦੀਆਂ ਛੱਲਾਂ ਨੇ ਤਬਾਹੀ ਕਰਨੀ ਹੈ। ਪਰ ਜਿਨ੍ਹਾਂ ਦੀ ਤਬਾਹੀ ਹੋ ਰਹੀ ਹੈ ਨਾ, ਸੱਚ ਕਰਕੇ ਜਾਣਿਓ, ਉਹਨਾਂ ਦੇ ਚਿਹਰੇ ਦੀ ਰੌਣਕ ਨਹੀਂ ਗੇ ਖਾਲਸਾ ਜੀ। ਮੈਂ ਸੰਗਤ ਨਾਲ ਬਚਨ ਸਾਂਝਾ ਕੀਤਾ ਕਿ ਕਿਸੇ ਨੇ ਪੰਜਾਬ ਨੂੰ ਸਵਾਲ ਕੀਤਾ, ਪੰਜਾਬ ਦੀ ਧਰਤੀ ਨੂੰ ਸਵਾਲ ਕੀਤਾ। ਉਹ ਕਹਿੰਦਾ, ਪੰਜਾਬ ਸਿਆਂ, ਮੈਨੂੰ ਇੱਕ ਗੱਲ ਦੱਸ। ਉਹ ਕਹਿੰਦਾ, ਤੇਰੇ ਇਸ ਖਿੱਤੇ ਵਿੱਚ, ਇਸ ਜ਼ਮੀਨ ਦੇ ਉੱਤੇ ਰਹਿਣ ਵਾਲੇ ਲੋਕਾਂ ਨੂੰ ਮੈਂ ਗੁਜਰਾਤੀਆਂ ਵਾਂਗੂ ਵੇਖਦਾ, ਮੈਂ ਮਰਾਠੀਆਂ ਵਾਂਗੂ ਵੇਖਦਾ, ਮੈਂ ਤਾਮਿਲ ਲੋਕਾਂ ਵਾਂਗੂ ਵੇਖਦਾ। ਜਿਵੇਂ
ਸਾਥੀ ਭਰਾਵਾਂ ਨੂੰ ਤੇ ਪ੍ਰਣਾਮ ਭਰਾਵੋ। ਤੇ ਇਸ ਮੀਟਿੰਗ ਰੱਖਣ ਦਾ ਵਿਸ਼ਾ ਤੁਹਾਨੂੰ ਪਤਾ ਹੀ ਹੈ ਕਿ ਆਪਣੇ 16/9/25 ਨੂੰ ਇਲੈਕਸ਼ਨ ਆ ਰਹੇ ਹੈ, ਜਿਹਦੇ ਵਿੱਚ ਆਪਣੇ ਵੱਡੇ ਭਰਾ ਸ਼੍ਰੀ ਰਵਿੰਦਰ ਸਿੰਘ ਰਵੀ ਜੀ ਇਲੈਕਸ਼ਨਾਂ ਵਿੱਚ ਖੜ੍ਹੇ ਹੋਏ ਆ ਪਹਿਲਾਂ ਦੀ ਤਰ੍ਹਾਂ, ਤੇ ਇਹਨਾਂ ਦਾ ਚੋਣ ਨਿਸ਼ਾਨ ਚੜ੍ਹਦਾ ਸੂਰਜ ਹੈ ਤੇ ਚੋਣ ਨਿਸ਼ਾਨ ਚੜ੍ਹਦਾ ਸੂਰਜ ਹੈ। ਸਾਥੀ ਭਰਾਵੋ, ਮੈਂ ਤੇ ਮੇਰੀ ਚੜ੍ਹਦਾ ਸੂਰਜ ਟੀਮ ਸਾਰੇ ਮੁਲਾਜ਼ਮ ਕਰਮਚਾਰੀ ਤੇ ਮੁਲਾਜ਼ਮ ਮਾਈਆਂ ਭੈਣਾਂ ਨੂੰ ਗੁਜ਼ਾਰਿਸ਼ ਤੇ ਨਿਵੇਦਨ ਕਰਦੀ ਹੈ ਕਿ ਇਸ ਇਲੈਕਸ਼ਨ ਵਿੱਚ ਵੋਟ ਪ੍ਰਧਾਨ ਸ਼੍ਰੀ ਰਵੀ ਜੀ ਨੂੰ ਪਾ ਪਾ ਕੇ ਕਾਮਯਾਬ ਕਰਿਓ, ਕਿਉਂਕਿ ਪਹਿਲਾਂ ਵਾਲੀਆਂ ਯੂਨੀਅਨਾਂ ਤੇ ਮੌਜੂਦਾ ਯੂਨੀਅਨਾਂ ਨੇ BBMB ਦੀ ਕਾਰਜ ਪ੍ਰਣਾਲੀ ਤੇ ਬਹੁਤ ਬੁਰਾ ਅਸਰ ਪਾਇਆ, ਜਿਸ ਨਾਲ ਬਹੁਤ ਸਾਰੇ ਦਿੱਕਤਾਂ ਦਾ ਸਾਹਮਣਾ ਕਰਮਚਾਰੀਆਂ ਨੂੰ ਕਰਨਾ ਪਿਆ।
ਜੋ ਕਿ ਮੁਲਾਜ਼ਮ ਕਰਮਚਾਰੀ ਦੇ ਪ੍ਰਤੀ ਬਿਲਕੁਲ ਵੀ ਸਹੀ ਨਹੀਂ ਹੈਗਾ। ਇਸ ਦਾ ਅਸਲ ਕਾਰਨ ਸਾਡੇ ਦੁਆਰਾ ਚੁਣੀਆਂ ਗਈਆਂ ਯੂਨੀਅਨਾਂ ਹਨ, ਜਿਨ੍ਹਾਂ ਨੇ BBMB ਨੂੰ ਸਿਸਟਮ ਨਾਲ ਨਹੀਂ ਚਲਾਇਆ। ਜੇਕਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਗੱਲ ਕਰੀਏ ਤਾਂ ਕੋਈ ਵੀ ਫਾਇਰ ਦੀ ਗੱਡੀ ਠੀਕ ਨਹੀਂ ਹੈਗੀ, ਕਿਉਂਕਿ ਗੱਡੀਆਂ ਦਾ ਪਾਣੀ ਹਰ ਸਮੇਂ ਲੀਕੇਜ ਰਹਿੰਦਾ ਹੈ ਤੇ ਲੀਡਿੰਗ ਫਾਇਰਮੈਨ ਔਰ ਫਾਇਰਮੈਨ ਉਹਦੇ ਵਿੱਚ ਕੀ ਕਰ ਸਕਦਾ ਹੈ? ਜੇਕਰ ਕੰਟਰੈਕਟ ਕਰਮਚਾਰੀਆਂ ਦੀ ਗੱਲ ਕਰੀਏ ਤਾਂ ਅਜੇ ਤੱਕ ਰੈਗੂਲਰ ਕਿਉਂ ਨਹੀਂ ਹੋਏ? ਇਸ ਦੀ ਅਸਲ ਵਜ੍ਹਾ ਸਾਡੀਆਂ ਪਿਛਲੀਆਂ ਯੂਨੀਅਨਾਂ ਤੇ ਮੌਜੂਦਾ ਯੂਨੀਅਨ ਹਨ, ਜੋ ਕਿ ਸੁਵਿਧਾ ਕਰਮਚਾਰੀਆਂ ਦੇ ਹੱਕ, ਜੋ ਜਿਹੜੇ ਨਿਯਮ ਹੈਗੇ ਆ ਜਿਹੜੇ ਰੈਗੂਲਰ ਦੇ, 1994 ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਡਾਇਰੈਕਟ ਰਿਕਰੂਟਮੈਂਟ ਕਰ ਸਕਦੇ ਹੋ ਤੇ ਅਸੀਂ ਉਹਨਾਂ ਦੇ ਆਧਾਰ ਤੇ ਭਰਤੀ ਹੋਏ ਹਾਂ। ਮੈਂ ਵੀ ਇੱਕ ਸੁਵਿਧਾ ਕਰਮਚਾਰੀ ਹਾਂ ਤੇ ਇਹਨਾਂ ਨੇ ਸਾਡੀਆਂ ਯੂਨੀਅਨਾਂ ਇਸ ਮੁੱਦੇ ਨੂੰ ਲੈ ਕੇ ਬੋਰਡ 'ਚ ਕਿਉਂ ਨਹੀਂ ਗਈਆਂ? ਹੱਕ ਨਹੀਂ ਬਣਦਾ ਇਹਨਾਂ ਦਾ ਕਹਿਣ ਦਾ? ਇਹਨਾਂ ਨੇ ਇਹਦੇ ਤੇ ਕੋਈ ਗੱਲ ਨਹੀਂ ਕੀਤੀ। ਤੇ ਕਿਰਪਾ ਕਰਕੇ ਹੱਥ ਜੋੜ ਕੇ ਕਰਮਚਾਰੀਆਂ ਨੂੰ ਨਿਵੇਦਨ ਹੈ ਕਿ ਅਸੀਂ ਸਿਸਟਮ ਵਧੀਆ ਬਣਾਉਣ ਲਈ ਗੱਲ ਕਰੀਏ ਤੇ ਆਪਾਂ ਸੂਰਜ ਨੂੰ ਵੋਟ ਪਾ ਕੇ ਯੂਨੀਅਨ ਦਾ ਪ੍ਰਧਾਨ ਚੁਣੀਏ। ਜੇਕਰ ਫਾਇਰ ਸਟੇਸ਼ਨਾਂ ਦੀ ਗੱਲ ਕਰੀਏ ਤਾਂ ਫਾਇਰ ਸਟੇਸ਼ਨ ਦੀ ਬੁਰੀ ਹਾਲਤ ਹੈ। ਸਾਡੇ ਕਰਮਚਾਰੀ ਜਿਹੜੇ ਸਾਡੇ ਆਪਣੇ ਫਾਇਰ ਦੇ ਕਰਮਚਾਰੀ ਆ, ਉਹ ਕਦੇ 10, ਕਦੇ 20, ਕਦੇ 50, ਕਦੇ 100, ਕਦੇ 200 ਇਕੱਠਾ ਕਰਕੇ ਛੋਟੇ ਕੰਮ ਵੀ ਤੇ ਵੱਡੇ ਕੰਮ ਆਪਣੀ ਰਕਮ ਵਿੱਚੋਂ ਕਰਾਉਂਦੇ ਆ। ਕਿ ਸਾਨੂੰ ਵੋਟਾਂ ਪਾਉਣ ਦਾ ਫਾਇਦਾ ਇਹ ਮਿਲਿਆ ਕਿ ਸਾਡੀਆਂ ਮੌਜੂਦਾ ਯੂਨੀਅਨਾਂ ਨੇ ਤੇ ਪਿਛਲੀਆਂ ਯੂਨੀਅਨਾਂ ਨੇ, ਜਿਨ੍ਹਾਂ ਨੇ 10-15 ਸਾਲ ਰਾਜ ਕੀਤਾ, ਕਿ ਸਾਨੂੰ ਆਪਣੇ ਪੱਲਿਓਂ ਰਕਮ ਲਾਉਣੀ ਪਵੇ, ਸਰਕਾਰੀ ਕੰਮ ਹੈ। ਠੀਕ ਹੈ। ਦੂਜਾ ਸਾਡੇ ਫਾਇਰ ਦੇ ਕਰਮਚਾਰੀ ਹੈ, ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਹਜੇ ਤੱਕ ਨਹੀਂ ਹੋਈਆਂ, ਕਿੰਨੀਆਂ ਪੈਂਡਿੰਗ ਪਈਆਂ। ਸਬ ਫਾਇਰ ਅਫਸਰ ਦੀਆਂ 5 ਪੋਸਟਾਂ ਖਾਲੀ ਪਈਆਂ, ਕਿੰਨੇ ਚਿਰ ਤੋਂ ਖਾਲੀ ਪਈਆਂ? ਅੱਜ ਤੋਂ 10-15 ਸਾਲ ਤੋਂ ਖਾਲੀ ਪਈਆਂ। ਸਿਸਟਮ ਨਾਲ ਟਾਈਮ ਟੂ ਟਾਈਮ ਪ੍ਰਮੋਸ਼ਨ ਨਹੀਂ ਕੀਤੀਆਂ ਇਹਨਾਂ ਨੇ, ਠੀਕ ਹੈ ਨਾ? ਕਿਹਦੇ ਕਾਰਨ ਹੋਈਆਂ? ਪਿਛਲੀ ਯੂਨੀਅਨ ਵੀ 10-15 ਸਾਲ ਰਹਿ ਗਈ, ਆ ਹੁਣ ਵਾਲੀ ਵੀ ਰਹਿ ਗਈ। ਇਹਨਾਂ ਨੇ ਕੋਈ ਸੁਧਾਰ ਕੀਤਾ? ਕੋਈ ਸੁਧਾਰ ਨਹੀਂ ਕੀਤਾ। ਇਸ ਲਈ ਕਹਿੰਦੇ ਕਿ ਇਹਨਾਂ ਦੋਨਾਂ ਪਾਰਟੀਆਂ ਨੂੰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ ਬਣਦਾ ਇਸ ਵਾਰ। ਤੁਸੀਂ ਨਵਾਂ ਇੱਕ ਪਲੇਟਫਾਰਮ ਜਿਹੜਾ ਸਾਡਾ ਤਿਆਰ ਹੋਇਆ ਹੈ, ਇਹਨੂੰ ਵੋਟ ਪਾਓ ਔਰ ਕਾਮਯਾਬ ਕਰੋ। ਤੇ ਦੂਜਾ, ਨਵੇਂ ਰੱਖੇ ਕਰਮਚਾਰੀ ਆ ਜਿਹੜੇ ਕਿ ਐਡਵਰਟਾਈਜ਼ਮੈਂਟ 2 ਜਾਂ 2019 ਦੇ ਮੁਤਾਬਕ ਭਰਤੀ ਹੋਏ ਆ, ਉਹਨਾਂ ਦੇ ਨਾਲ ਬੜਾ ਵੱਡਾ ਧੋਖਾ ਹੋ ਗਿਆ। ਧੋਖਾ ਕੀ ਹੋਇਆ? ਉਹਨਾਂ ਨੂੰ ਐਡਵਰਟਾਈਜ਼ਮੈਂਟ ਦੇ ਵਿੱਚ ਜਿਹੜੇ ਸਕੇਲ ਹੈ, ਉਹ ਸਕੇਲ ਹੈ ਜਿਹੜੇ ਉਹ 6ਵੇਂ ਪੇ ਕਮਿਸ਼ਨ ਦੇ ਹੈ, ਪਰੰਤੂ ਉਹਨਾਂ ਨੂੰ ਜਦੋਂ ਉਹ ਜੁਆਇਨਿੰਗ ਕਰ ਗਏ, ਉਹਨਾਂ ਤੇ ਲਾਤਾ 7ਵਾਂ ਪੇ ਕਮਿਸ਼ਨ। ਨੁਕਸਾਨ ਕਿੰਨਾ ਹੋਇਆ? 15 20 25 ਹਜ਼ਾਰ ਦਾ ਨੁਕਸਾਨ ਹੋ ਗਿਆ, ਜਿਹਦੇ ਕਰਕੇ ਇਹ ਬੰਦੇ ਵੀ 605 ਚ ਪਏ ਹੋਏ ਆ। ਸਿਸਟਮ ਦੇ ਨਾਲ ਚੀਜ਼ ਹੀ ਨਹੀਂ ਹੈ। ਇੱਥੇ ਯੂਨੀਅਨ ਕਿੱਥੇ ਬੋਲੀ ਹੈ ਕੋਈ? ਕਿਸੇ ਇਸ ਮੁੱਦੇ ਤੇ ਨਹੀਂ ਬੋਲੀ। ਦੂਸਰਾ, ਜਿਹੜੇ ਨਵੇਂ ਪੈਸਕੋ ਰਾਹੀਂ ਮੁੰਡੇ ਭਰਤੀ ਹੋਏ ਆ, ਪੈਸਕੋ ਰਾਹੀਂ ਮੁੰਡੇ ਜਿਹੜੇ ਭਰਤੀ ਹੋਏ ਆ, ਉਹਨਾਂ ਲਈ ਵੀ ਸਿਸਟਮ ਬਣਦਾ ਆ ਰਿਹਾ ਨਜ਼ਰ, ਕਿਉਂਕਿ ਜਿਹੜੇ ਸਾਡੇ ਨਿਯਮ ਹੈ, ਜਿਹੜੇ ਸਾਡੇ ਨਿਯਮ ਹੈ ਨਾ, ਉਹਨਾਂ ਦੇ ਵਿੱਚ ਇਹ ਲਿਖਿਆ ਕਿ ਇਹਨਾਂ ਨੂੰ ਤੁਸੀਂ ਕੰਟਰੈਕਟ, ਪੈਸਕੋ ਵਾਲਿਆਂ ਨੂੰ, ਆਊਟਸੋਰਸ ਨੂੰ ਕੰਟਰੈਕਟ 'ਚ ਲੈ ਲਓ। ਜੇਕਰ ਉਹ ਕੰਟਰੈਕਟ 'ਚ ਆ ਜਾਂਦੇ ਆ ਤੇ ਉਹਨਾਂ ਤੇ ਉਮਾ ਦੇ ਵੀ ਜੱਜਮੈਂਟ 10 ਸਾਲ ਦੀ ਲਾਗੂ ਹੁੰਦੀ ਹੈ, ਕਿਉਂਕਿ ਉਹ ਬੈਕਡੋਰ ਐਂਟਰੀ 'ਚ ਆਉਂਦੇ ਆ। ਜੇਕਰ ਉਹ ਬੈਕਡੋਰ ਐਂਟਰੀ 'ਚ ਆਉਂਦੇ ਤੇ ਉਹ ਵੀ ਰੈਗੂਲਰ ਹੋ ਸਕਦੇ ਆ, ਉਹਨਾਂ ਲਈ ਵੀ ਇੱਕ ਚਾਂਸ ਬਣਦਾ ਹੈ, ਠੀਕ ਹੈ ਨਾ? ਉਹਨਾਂ ਲਈ ਵੀ ਪੋਜ਼ਿਟਿਵ, ਉਹਨਾਂ ਲਈ ਕੰਮ ਕਰਾਂਗੇ ਅਸੀਂ। ਉਹਨਾਂ ਨੂੰ ਇਹ ਨਹੀਂ ਭਾਵੇਂ ਵੋਟ ਨਹੀਂ ਵੀ ਹੈਗੀ, ਕੋਈ ਗੱਲ ਨਹੀਂ, ਕੰਮ ਅਸੀਂ ਕਰਾਂਗੇ, ਸਾਡੀ ਟੀਮ ਕਰੂਗੀ। ਪ੍ਰਧਾਨ ਸਾਹਿਬ ਦੇ ਬਹੁਤ ਅੱਛੇ ਨੇ, ਇਹ ਗੱਲ ਸੁਣਦੇ ਨੇ, ਹੋਰ ਨਹੀਂ ਕੋਈ ਸੁਣਦੇ। ਤੇ ਡੇਲੀ ਵੇਜ ਵਾਲਾ ਕਹਿ ਦਿੰਦੇ ਆ ਜੀ ਇਹ ਤੁਹਾਨੂੰ ਬਥੇਰੇ ਇੱਥੇ ਸ਼ੋਸ਼ੇ ਛੱਡ ਜਾਂਦੇ ਆ, ਬਥੇਰੇ ਤੁਹਾਨੂੰ ਲੱਕੜ ਦੇ ਮੁੰਡੇ ਦੇ ਜਾਂਦੇ ਆ ਇੱਥੇ, ਠੀਕ ਹੈ ਨਾ? ਪਰ ਉਹਦੇ ਤੇ ਅਮਲ ਕੋਈ ਨਹੀਂ ਕਰਦਾ। ਤੁਹਾਨੂੰ ਇੱਥੇ ਰੌਲਾ ਰੂਲਾ ਪਾ ਕੇ, ਗਾਹ ਗੂਹ ਪਾ ਕੇ, ਐਵੇਂ ਛੱਡ ਕੇ ਗੱਪੇ ਤੇ ਵੋਟਾਂ ਪਾਉਣ ਦੇ ਲਈ ਕਹਿ ਦਿੰਦੇ ਆ, ਉੱਥੇ ਜਾ ਕੇ ਬੋਲਦੇ ਨਹੀਂ। ਉਹੀ ਜ਼ੋਰ ਜਿਹੜਾ ਇੱਥੇ ਲਾਉਂਦੇ ਆ, ਉੱਥੇ ਜਾ ਕੇ ਲਾਉਣ। ਇਹ ਲਾਉਂਦੇ ਆ ਇਹ ਜ਼ੋਰ? ਨਹੀਂ ਲਾਉਂਦੇ। ਕਿਉਂ ਨਹੀਂ ਲਾਉਂਦੇ? ਕਿਉਂਕਿ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈਗੀ। ਤੇ ਉਹਨਾਂ ਦਾ ਅਸਲੀ ਪੁਆਇੰਟ ਇਹ ਹੈ ਕਿ ਜੇਕਰ daily wage year to year extension ਚ ਆਉਂਦੇ ਨੇ, ਭਾਵੇਂ ਉਹ 90 ਦਿਨ ਲਈ ਆਉਂਦੇ ਨੇ, ਚਾਹੇ ਕੁਝ ਵੀ ਹੁੰਦੇ, ਕਿਉਂਕਿ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਵੀ ਆ ਚੁੱਕੀਆਂ। ਜੇਕਰ ਤੁਸੀਂ ਈਅਰ ਟੂ ਈਅਰ ਕੰਟੀਨਿਊ ਕੰਮ ਲੈਂਦੇ ਹੋ, ਉਹ ਰੈਗੂਲਰ ਹੋਣ ਦੇ ਹੱਕਦਾਰ ਹੈ। ਇਹਦਾ ਮਤਲਬ ਤੁਹਾਡੇ ਕੋਲੇ ਪਰਮਾਨੈਂਟ ਕੰਮ ਹੈ, ਹਨਾ? ਉਹ ਇਸ ਚੀਜ਼ਾਂ ਦੇ ਆਧਾਰ ਤੇ ਕੰਮ ਕਰਦੇ ਆ ਤਾਂ ਕਿ ਹੋਵੇ। ਅਸੀਂ ਵੀ ਉਸ ਕਾਨੂੰਨੀ ਆਧਾਰ ਤੇ ਵੀ ਕੰਮ ਕਰਾਂਗੇ ਤੇ ਜਿਹੜਾ ਪਿਆਰ ਨਾਲ ਕੰਮ ਹੁੰਦਾ ਉਹ ਵੀ ਕਰਾਂਗੇ। ਇਸ ਲਈ ਅਸੀਂ ਕਹਿੰਦੇ ਆ ਭਰਾਵੋ ਕਿ ਇਸ ਵਾਰ ਤੁਸੀਂ ਸਾਡੇ ਰਵਿੰਦਰ ਭਾਜੀ ਨੂੰ, ਵੱਡੇ ਭਰਾ ਨੂੰ, ਹਨਾ?
ਰਜਿੰਦਰ ਸਿੰਘ ਜੀ, ਆਪਣੇ ਤੁਹਾਡੇ ਜਿਹੜੇ ਆਪਣੀ ਗੇਟ ਰੈਲੀ ਹੋ ਰਹੀ ਆ ਕਰਮਚਾਰੀਆਂ ਦੇ ਸੰਬੰਧ ਵਿੱਚ, ਜਿਵੇਂ ਕਿ ਵੀ ਸਾਨੂੰ ਪਿਛਲੇ 2 ਸਾਲ ਤੋਂ ਇਨਸੈਂਟਿਵ ਨਹੀਂ ਮਿਲਿਆ, ਉਹਦੇ ਬਾਰੇ ਚ ਤੇ ਤੁਸੀਂ ਕੀ ਕਰੋਗੇ ਤੇ ਕਰਮਚਾਰੀਆਂ ਨੂੰ ਕਿੰਨੀ ਜਲਦੀ ਦਿਵਾਓਗੇ?
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, 16/9 ਨੂੰ ਇਲੈਕਸ਼ਨ ਹੋਣ ਜਾ ਰਿਹਾ, ਜਿਸ ਦੇ ਵਿੱਚ ਅਸੀਂ ਇਲੈਕਸ਼ਨ ਵੀ ਲੜ ਰਹੇ ਹਾਂ ਇੰਟਕ ਦਾ। ਤੇ ਜੋ ਇਨਸੈਂਟਿਵ ਦੀ ਗੱਲ ਕੀਤੀ ਆ, ਇਨਸੈਂਟਿਵ ਦੀ ਲੜਾਈ ਸਾਡੀ ਸੁੰਦਰ ਨਗਰ ਤੋਂ ਔਰ ਨੰਗਲ ਸਾਡੀ ਯੂਨੀਅਨ ਕੰਮ ਕਰ ਰਹੀ ਆ ਔਰ ਲਗਾਤਾਰ ਅਸੀਂ ਇਸ ਇਨਸੈਂਟਿਵ ਦੇ ਲਈ ਸੰਘਰਸ਼ ਕਰਦੇ ਆ ਔਰ ਅੱਗੇ ਵੀ ਅਸੀਂ ਸੰਘਰਸ਼ ਕਰਾਂਗੇ। ਇਹ ਇਨਸੈਂਟਿਵ ਜਿਹੜਾ ਜ਼ਰੂਰ ਲਵਾਂਗੇ।
ਉਹ ਪਿੱਛੇ ਜੇ ਡੈਥ ਹੋ ਗਈ ਉਹਨਾਂ ਦੀ, ਤੇ ਉਹ ਜਸਵਿੰਦਰ ਭੱਲਾ ਉਹਨਾਂ ਦੇ ਨਾਲ ਉਹਨਾਂ ਦਾ ਸਾਥੀ ਸੀ। ਉਹ ਜਸਵਿੰਦਰ ਭੱਲੇ ਉਹਨਾਂ ਨੂੰ ਕਹਿਣ ਲੱਗਿਆ, ਕਹਿੰਦਾ ਭੱਲਾ ਸਾਹਿਬ ਕਿ ਉਹ ਫਲਾਣਾ ਬੰਦਾ ਨਾ ਆਪਣੀਆਂ ਮੁੱਛਾਂ ਤੇ ਨਿੰਬੂ ਟਿਕਾ ਲੈਂਦਾ। ਤੇ ਉਹ ਕਹਿੰਦਾ, ਭੱਲਾ ਕਹਿੰਦਾ, ਲੈ ਇਹ ਚ ਕਿਹੜੀ ਵੱਡੀ ਗੱਲ ਹੈ? ਕਹਿੰਦਾ ਤੁਸੀਂ ਟਿਕਾ ਲਓਗੇ? ਕਹਿੰਦਾ ਉਹਨੂੰ ਕਹਿ ਜਿਹੜੀ 20 ਕਿੱਲੇ ਉਹਦੀ ਜ਼ਮੀਨ ਹੈ ਨਾ, ਉਹ ਮੇਰੇ ਨਾਂ ਕਰ ਦੇ ਇੱਕ ਵਾਰੀ, ਫਿਰ ਮੇਰੀਆਂ ਮੁੱਛਾਂ ਤੇ ਚਾਹੇ ਸੰਤਰੇ ਟਿਕਾ ਲਈਂ। ਗੱਲ ਸਾਥੀਓ ਉਹੀ ਹੈ ਕਿ ਜਿਹੜੀ ਫੋਰਸ ਤੁਸੀਂ ਉਹਨਾਂ ਦੇ ਮਗਰ ਖੜੀ ਕੀਤੀ ਸੀ ਨਾ, ਇੱਕ ਵਾਰੀ ਫੋਰਸ ਮੇਰੇ ਮਗਰ ਆਓ ਤਾਂ ਸਹੀ, ਫਿਰ ਮੇਰੀਆਂ ਮੁੱਛਾਂ ਤੇ ਵੀ ਸੰਤਰੇ ਟਿਕਾ ਲਿਓ।
ਸਾਥੀਓ, ਆਓ ਤਾਂ ਸਹੀ, ਲੜੀਏ ਤਾਂ ਸਹੀ ਆਪਾਂ ਇਕੱਠੇ ਹੋ ਕੇ ਆਪਾਂ।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀਓ, ਇਕੱਲਾ ਕੋਈ ਨਹੀਂ ਕੁਛ ਕਰ ਸਕਦਾ। ਤੁਸੀਂ ਆਓ ਸਾਡੇ ਨਾਲ, ਰਲੋ ਸਾਡੇ ਨਾਲ। ਇਸ ਵਾਰੀ ਸਾਰਾ ਭੁੱਲ ਜਾਓ ਵੀ ਮੈਂ ਉਹਨੂੰ ਪਾਉਂਦਾ ਰਿਹਾ, ਮੈਂ ਉਹਨੂੰ ਪਾਉਂਦਾ ਰਿਹਾ। ਇੱਕ 2 ਸਾਲ ਦਾ ਮੌਕਾ ਸਾਨੂੰ ਦਿਓ ਸਾਥੀਓ, ਸਾਡੇ ਨਾਲ ਆਓ। ਤੇ ਅਸੀਂ ਕਹਿੰਦੇ ਹਾਂ ਸਾਥੀਓ, ਜਿਹੜਾ ਸਮਾਂ ਨਾ, ਸਮਾਂ ਨਿਰੰਤਰ ਚੱਲਦਾ ਰਹਿੰਦਾ, ਇਹ ਰੁਕਦਾ ਨਹੀਂ ਕਦੇ। 20 ਸਾਲ ਦਾ ਸਮਾਂ ਸਾਡਾ ਲੰਘ ਗਿਆ, ਜੇ ਅਸੀਂ ਉਹਨੂੰ ਮੋੜਨਾ ਚਾਹਾਂਗੇ ਨਾ, ਨਹੀਂ ਮੁੜਦਾ ਹੁਣ। ਪਰ ਤੁਹਾਡੇ ਕੋਲ ਸਮਾਂ ਆ ਰਿਹਾ ਦੁਬਾਰਾ, 16 ਤਰੀਕ ਆ ਰਹੀ ਹੈ। ਸਾਥੀਓ, ਜਿਹੜਾ ਸਮਾਂ ਨਾ, ਉਹਦੇ ਕਹਿੰਦੇ ਮੱਥੇ ਤੇ ਵਾਲ ਹੁੰਦੇ ਆ, ਸਮੇਂ ਦੇ ਮੱਥੇ ਤੇ ਵਾਲ ਹੁੰਦੇ ਆ, ਪਿੱਛੋਂ ਗੰਜਾ ਹੁੰਦਾ ਉਹ। ਜੇ ਤਾਂ ਅਸੀਂ ਸਮੇਂ ਨੂੰ ਫੜਨਾ ਤੇ ਇੱਕ ਸਟੈਪ ਅੱਗੇ ਜਦੋਂ ਆਂਦਾ, ਇੱਕ ਸਟੈਪ ਅੱਗੇ ਲੈ ਕੇ ਉਹਨੂੰ ਮੱਥੇ ਤੇ ਵਾਲਾਂ ਤੋਂ ਫੜ ਸਕਦੇ ਆ। ਜੇ ਉਹ ਲੰਘ ਗਿਆ ਤੇ ਫਿਰ ਲਕੀਰ ਹੀ ਪਿੱਟਣੀ ਪੈਣੀ ਹੈ, ਫਿਰ ਜੋ ਮਰਜ਼ੀ ਕਰ ਲਿਓ, ਫਿਰ ਤੁਹਾਡੇ ਸਮਾਂ ਹੱਥ ਨਹੀਂ ਆਉਣਾ। ਤੇ ਸਾਥੀਓ, 16 ਤਰੀਕ ਨੂੰ ਸਮਾਂ ਆ ਰਿਹਾ ਤੇ ਹੁਣ ਇਸ ਵਾਰੀ ਸਾਥੀਓ ਸੋਚ ਇਹ ਬਦਲ ਦਿਓ ਸਾਰੀ ਕਿ ਆਪਾਂ ਉਹਦੇ ਨਾਲ ਬੱਝੇ ਆ ਜਾਂ ਉਹਦੇ ਨਾਲ ਬੱਝੇ ਆ। ਸਾਥੀਓ, ਸਾਡਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਲੜਾਈ ਕਿਸੇ ਦੀ ਨਹੀਂ, ਆਈਡੀਓਲੋਜੀ ਦੀ ਲੜਾਈ ਹੈ, ਵਿਚਾਰਧਾਰਾ ਦੀ ਲੜਾਈ ਹੈ, ਮੁਲਾਜ਼ਮ ਹਿੱਤ ਦੀ ਲੜਾਈ ਹੈ, ਮੁਲਾਜ਼ਮਾਂ ਲਈ ਕੰਮ ਕਰਨ ਦੇ ਸਾਡੇ 'ਚ ਚਿਣਗ ਹੈ, ਉਹਦੇ ਕਰਕੇ ਸਾਡੀ ਲੜਾਈ ਹੈ। ਤੇ ਸਾਥੀਓ, ਇਹ ਤੁਸੀਂ ਕਰਨਾ ਕਿ ਹੁਣ ਜਿਹੜਾ ਸਮਾਂ ਆ ਰਿਹਾ 16 ਤਰੀਕ ਨੂੰ, ਸਮੇਂ ਨੂੰ ਫੜਨਾ, ਜਾਣ ਨਹੀਂ ਦੇਣਾ। ਤੇ ਸਾਥੀਓ, ਕੱਲੀ ਕੱਲੀ ਵੋਟ ਆਪਣੀ ਸਾਰੇ ਸਾਥੀਆਂ ਨੇ ਚੜ੍ਹਦੇ ਸੂਰਜ ਦੇ ਉੱਤੇ ਲਾ ਕੇ ਸਾਡੀ ਟੀਮ ਨੂੰ ਕਾਮਯਾਬ ਕਰੋ ਤੇ ਸਾਡੇ ਨਾਲ ਆਓ, ਅਸੀਂ ਰਲ ਕੇ ਕੰਮ ਕਰੀਏ। ਆਹ ਜਿਹੜੀਆਂ ਡਿਮਾਂਡਾਂ ਕੁਛ ਨਹੀਂ, ਆਪਾਂ ਸਭ ਕੱਢ ਲਿਆਣੀਆਂ। ਤੇ ਸਾਥੀਓ, ਇਹ ਤੋਂ ਹੋਰ ਬੜਾ ਕੁਛ ਮੇਰੇ ਕੋਲ ਬੋਲਣ ਨੂੰ, ਪਰ ਸਮਾਂ ਘੱਟ ਹੈ। ਤੇ ਸਾਥੀਓ, ਜਿਹੜੀਆਂ ਵੀ ਕੋਈ ਰਹਿ ਗਈਆਂ ਹੋਣਗੀਆਂ ਗੱਲਾਂ, ਉਹ ਵੀ ਅਸੀਂ ਕਰ ਲੈਣੀਆਂ। ਤੇ ਸਾਥੀਓ, ਇਹ ਹੈਗੀਆਂ ਵੀ ਇਹੀ ਮੇਰੀ ਅੰਤ 'ਚ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਸਾਥੀ ਇਸ ਵਾਰੀ ਮੁਲਾਜ਼ਮ ਹਿੱਤ ਦੀ ਸੋਚ ਨੂੰ ਮੋਹਰੇ ਰੱਖ ਕੇ ਵੋਟਾਂ ਪਾਣੀਆਂ ਤੇ ਚੜ੍ਹਦੇ ਸੂਰਜ ਦੇ ਨਿਸ਼ਾਨ ਨੂੰ ਕਾਮਯਾਬ ਕਰਨਾ। ਜੈ ਜਨਤਾ, ਜੈ ਸੰਘਰਸ਼।
ਚੜ੍ਹਦਾ ਸੂਰਜ ਸਾਡੀ ਸ਼ਾਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।